ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਅੰਦਰ ਜਿਹੜੇ ਸੰਸਕਾਰ ਆ, ਜਿਵੇਂ ਜਨਮ ਸੰਸਕਾਰ ਭਾਵ ਨਾਮ ਰੱਖਣਾ, ਫਿਰ ਅੰਮ੍ਰਿਤ ਸੰਸਕਾਰ, ਆਨੰਦ ਸੰਸਕਾਰ ਤੇ ਅਖੀਰ ਮਿਰਤਕ ਸੰਸਕਾਰ। ਸਾਰੇ ਸੰਸਕਾਰਾਂ ਦੇ ਵਿੱਚੋਂ ਇਹ ਜਿਹੜਾ ਚੌਥੇ ਨੰਬਰ ਦਾ ਸੰਸਕਾਰ ਭਾਵ ਮਿਰਤਕ ਸੰਸਕਾਰ, ਸਿੱਖ ਧਰਮ ਦੇ ਅਨੁਸਾਰ ਜਦੋਂ ਪ੍ਰਾਣੀ ਚੜ੍ਹਾਈ ਕਰ ਜਾਵੇ, ਸਿੱਖ ਰਹਿਤ ਮਰਿਆਦਾ ਮੁਤਾਬਕ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਮਰਿਆਦਾ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਦੋਂ ਪ੍ਰਾਣੀ ਚੜ੍ਹਾਈ ਕਰ ਜਾਵੇ ਤਾਂ ਸਾਡੇ ਆਮ ਪਿੰਡਾਂ ਵਿੱਚ ਆਪਾਂ ਦੇਖਦੇ ਆਏ ਹਾਂ ਕਿ ਪ੍ਰਾਣੀ ਨੂੰ ਮੰਜੇ ਤੋਂ ਲਾਹ ਕੇ ਭੁੰਜੇ ਲੰਮਾ ਪਾ ਦਿੰਦੇ ਸੀ। ਸਪਸ਼ਟ ਲਿਖਿਆ ਕਿ ਉਸ ਨੂੰ ਭੁੰਜੇ ਉਤਾਰਨ ਦੀ ਕੋਈ ਜ਼ਰੂਰਤ ਨਹੀਂ, ਮੰਜੇ ਉੱਪਰ ਹੀ ਪ੍ਰਾਣੀ ਨੂੰ ਰੱਖਿਆ ਜਾਵੇ। ਇੱਦਾਂ ਦਾ ਕੋਈ ਜਿਹੜਾ ਭਰਮ ਆ ਉਹ ਨਹੀਂ ਕਰਨਾ। ਜਦੋਂ ਤੱਕ ਪ੍ਰਾਣੀ ਦੇ ਸ਼ਮਸ਼ਾਨ ਭੂਮੀ ਖੜ੍ਹਨ ਤੱਕ ਤਿਆਰੀ ਚੱਲ ਰਹੀ ਆ, ਰਿਸ਼ਤੇਦਾਰ ਆ ਰਹੇ ਆ, ਓਨਾ ਚਿਕਰ ਉੱਥੇ ਕੋਈ ਸਤਿਨਾਮ ਜਾਂ ਵਾਹਿਗੁਰੂ ਦਾ ਜਾਪ ਹੋਵੇ ਜਾਂ ਬੈਰਾਗਮਈ ਸ਼ਬਦ ਜਿਹੜੇ ਆ ਉਹ ਪੜ੍ਹੇ ਜਾਣ। ਜਦੋਂ ਪ੍ਰਾਣੀ ਨੂੰ ਲਿਜਾਣ ਦੀਆਂ ਤਿਆਰੀਆਂ ਹੋ ਗਈਆਂ, ਪ੍ਰਾਣੀ ਨੂੰ ਇਸ਼ਨਾਨ ਕਰਾ ਕੇ ਅਤੇ ਉਹਦੇ ਸਵੱਛ ਕੱਪੜੇ ਪਾ ਕੇ, ਜੇ ਉਹਨੇ ਕਕਾਰ ਪਾਏ ਹੋਏ ਸੀ, ਅੰਮ੍ਰਿਤਧਾਰੀ ਸੀ, ਅਤੇ ਉਹਦੇ ਸਾਰੇ ਕਕਾਰ ਜਿਹੜੇ ਆ ਉਹਦੇ ਨਾਲ ਹੀ ਰੱਖੇ ਜਾਣ। ਭਾਵ ਜਿਵੇਂ ਗਲ ਵਿੱਚ ਕਿਰਪਾਨ, ਸਿਰ ਵਿੱਚ ਕੰਘਾ ਅਤੇ ਕਛਹਿਰਾ ਅਤੇ ਕੜਾ, ਇਹ ਸਾਰਾ ਕੁਝ ਜਿਹੜਾ ਆ ਉਹਦਾ ਉਤਾਰਨਾ ਨਹੀਂ, ਉਸੇ ਤਰ੍ਹਾਂ ਸਰੀਰ ਦੇ ਉੱਪਰ ਪਵਾ ਕੇ ਉਹਦਾ ਜੋ ਆਪਾਂ ਸੰਸਕਾਰ ਕਰਨਾ, ਉਹਨੂੰ ਜੁਦਾ ਨਹੀਂ ਕਰਨਾ। ਇਹ ਸਪਸ਼ਟ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ। ਹੁਣ ਜਦੋਂ ਸਵੱਛ ਕੱਪੜੇ ਪਾ ਕੇ ਇਸ਼ਨਾਨ ਕਰਾ ਕੇ ਆਪਾਂ ਤਿਆਰੀ ਕਰ ਲਏ, ਫਿਰ ਤਖਤੇ ਉੱਪਰ ਉਸ ਪ੍ਰਾਣੀ ਨੂੰ ਲਟਾ ਕੇ ਅਤੇ ਉੱਥੋਂ ਜਾਣ ਦਾ ਜਿਹੜਾ ਅਰਦਾਸਾ ਸੋਧਿਆ ਜਾਵੇ। ਅਰਦਾਸ ਕੀਤੀ ਚਾਲੇ ਪਾਉਣ ਦੀ। ਅਰਦਾਸ ਕਰਨ ਤੋਂ ਬਾਅਦ ਜਦੋਂ ਉੱਥੇ ਅਰਦਾਸ ਕੀਤੀ ਜਾਂਦੀ ਆ ਅਤੇ ਅਰਦਾਸ ਕਰਨ ਤੋਂ ਬਾਅਦ ਉੱਥੋਂ ਚਾਲੇ ਪੈ ਗਏ। ਚਾਲੇ ਪਾ ਕੇ ਸਿੱਧਾ ਸ਼ਮਸ਼ਾਨ ਭੂਮੀ ਵਿੱਚ ਜਿੱਥੇ ਉਸ ਪ੍ਰਾਣੀ ਨੂੰ ਸਸਕਾਰਨਾ ਆ, ਭਾਵ ਉਹਦੀ ਦੇਹ ਨੂੰ ਜਿਹੜੇ ਆ ਅਗਨੀ ਭੇਟ ਕਰਨਾ, ਉਸ ਸਥਾਨ 'ਤੇ ਜਾ ਕੇ ਚਿਖਾ ਤਿਆਰ ਕਰਕੇ ਉਹਦੇ ਸਰੀਰ ਨੂੰ, ਦੇਹੀ ਨੂੰ ਉਸ ਚਿਖਾ ਉੱਪਰ ਰੱਖਿਆ ਜਾਵੇ। ਰੱਖਣ ਤੋਂ ਬਾਅਦ ਫਿਰ ਅਰਦਾਸਾ ਸੋਧਿਆ ਜਾਵੇ। ਅਰਦਾਸਾ ਸੋਧ ਕੇ ਫਿਰ ਘਰ ਦਾ ਕੋਈ ਵੀ ਪ੍ਰਾਣੀ ਕੋਈ ਭਰਮ ਨਹੀਂ ਕਰਨਾ, ਕੋਈ ਘਰ ਦਾ ਪ੍ਰਾਣੀ ਹੋਵੇ, ਚਾਹੇ ਰਿਸ਼ਤੇਦਾਰ ਹੋਵੇ, ਉਹ ਉਸ ਮ੍ਰਿਤਕ ਸਰੀਰ ਨੂੰ ਜਿਹੜਾ ਆ ਉਹ ਅਗਨੀ ਦੇਵੇ। ਜਦੋਂ ਅਗਨੀ ਪ੍ਰਚੰਡ ਹੋ ਗਈ, ਅਗਨੀ ਚੰਗੀ ਤਰ੍ਹਾਂ ਉਹ ਜਿਹੜੀ ਚਿਖਾ ਆ ਉਹਨੇ ਅੱਗ ਜੋ ਫੜ ਲਈ, ਉਸ ਤੋਂ ਬਾਅਦ ਸੋਹਿਲਾ ਸਾਹਿਬ ਦੀ ਬਾਣੀ ਦਾ ਜਿਹੜਾ ਪਾਠ ਆ, ਸਾਰਿਆਂ ਨੇ ਜਿੰਨੇ ਵੀ ਉੱਥੇ ਪ੍ਰਾਣੀ ਗਏ ਹੋਏ ਆ ਸਾਹਮਣੇ ਬੈਠ ਕਰਕੇ ਗੁਰਬਾਣੀ ਦਾ ਪਾਠ ਕਰਨਾ। ਪਾਠ ਕਰਨ ਤੋਂ ਬਾਅਦ ਫਿਰ ਜਿਹੜਾ ਆ ਅਰਦਾਸਾ ਹੋਵੇ। ਅਰਦਾਸਾ ਕਰਨ ਤੋਂ ਬਾਅਦ ਹੀ ਜਿਹੜਾ ਵਾਪਸੀ ਸ਼ਮਸ਼ਾਨ ਭੂਮੀ ਤੋਂ ਜੋ ਚਾਲੇ ਪਾਏ ਜਾਣ, ਇਹ ਸਾਡੀ ਮਰਿਆਦਾ। ਰਸਤੇ ਦੇ ਵਿੱਚ ਕੋਈ ਅੱਧ ਮਾਰਗ ਜਾਂ ਕੋਈ ਘੜਾ ਭੰਨਣਾ, ਇਹ ਸਾਰੇ ਕਰਮ ਜਿਹੜੇ ਆ ਇਹ ਮਨਮਤ ਆ, ਇਹਨਾਂ ਦਾ ਗੁਰਮਤਿ ਦੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਦੂਸਰੇ ਜਿਹੜੇ ਧਰਮਾਂ ਦੇ ਵਿੱਚ ਇਹ ਕਰਮ ਹੁੰਦੇ ਸੀ, ਪਰ ਸਾਡੇ ਧਰਮ ਦੇ ਵਿੱਚ ਜੋ ਸਾਡੀ ਸਿੱਖ ਰਹਿਤ ਮਰਿਆਦਾ ਗੁਰਬਾਣੀ ਦੇ ਮੁਤਾਬਕ ਬਣੀ ਹੋਈ ਆ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਸਿਰਫ ਘਰ ਅਰਦਾਸ ਹੋਵੇ। ਘਰ ਤੋਂ ਬਾਅਦ ਜਿਹੜੀ ਚਿਖਾ ਤਿਆਰ ਕਰਕੇ ਅਤੇ ਚਿਖਾ ਦੇ ਉੱਪਰ ਸਰੀਰ ਰੱਖ ਕੇ ਅਰਦਾਸਾ ਹੋਵੇ। ਜਦੋਂ ਚਿਖਾ ਨੂੰ ਅੱਗ ਪੂਰੀ ਤੇਜ਼ ਹੋ ਗਈ, ਉਸ ਤੋਂ ਬਾਅਦ ਜੋ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਅਤੇ ਫਿਰ ਇੱਕ ਅਰਦਾਸਾ ਹੋਵੇ, ਤਾਂ ਫਿਰ ਜਿਹੜੇ ਆ ਘਰਾਂ ਨੂੰ ਵਾਪਸੀ ਲਈ ਜਿਹੜੇ ਚਾਲੇ ਪਾਏ ਜਾਣ ਅਤੇ ਘਰ ਆ ਕੇ ਕਿਸੇ ਨੇੜੇ ਦੇ ਗੁਰਦੁਆਰੇ 'ਚ ਜੋ ਸ਼੍ਰੀ ਸਹਿਜ ਪਾਠ ਜਿਹੜਾ ਆਰੰਭ ਕਰਵਾਇਆ ਜਾਵੇ, ਉਹ ਸਹਿਜ ਪਾਠ ਸਾਰੇ ਪਰਿਵਾਰ ਵਾਲੇ ਬਹਿ ਕੇ ਸੁਣਨ, ਜੇ ਕਰ ਸਕਦੇ ਆ ਅਤੇ ਉਹ ਜਿਹੜਾ ਪਾਠ ਆ ਉਹਦੇ ਵਿੱਚ ਵੀ ਪੂਰਾ ਪੂਰਾ ਹਿੱਸਾ ਲੈਣ। ਇਹ ਮਰਿਆਦਾ ਸਾਡੀ। ਇਸ ਤੋਂ ਇਲਾਵਾ ਹੋਰ ਕੋਈ ਜਿਹੜੀ ਆ ਕੋਈ ਦੂਜੀ ਤੀਜੀ ਅਰਦਾਸ ਨਹੀਂ, ਸਿਰਫ ਤਿੰਨ ਵਾਰੀ ਅਰਦਾਸ ਹੁੰਦੀ, ਇੱਕ ਵਾਰੀ ਘਰ ਤੋਂ, ਇੱਕ ਵਾਰੀ ਅਗਨੀ ਭੇਟ ਕਰਨ ਤੋਂ ਪਹਿਲਾਂ, ਇੱਕ ਵਾਰੀ ਸੋਹਿਲਾ ਸਾਹਿਬ ਦੀ ਬਾਣੀ ਜਿਹੜੀ ਆ ਉਹ ਪੜ੍ਹ ਕੇ ਬੈਠ ਕੇ ਆਰਾਮ ਦੇ ਨਾਲ ਉਚਾਰਨ ਕਰਕੇ ਤੇ ਉਸ ਤੋਂ ਬਾਅਦ ਜਿਹੜੀ ਆ ਉੱਥੇ ਸ਼ਮਸ਼ਾਨ ਭੂਮੀ ਵਿੱਚ ਅਖੀਰਲੀ ਅਰਦਾਸ ਹੋਵੇ। ਇਹ ਸਾਡੇ ਧਰਮ ਦੇ ਵਿੱਚ ਸਸਕਾਰਨ ਦਾ ਜਿਹੜਾ ਤਰੀਕਾ ਸੰਸਕਾਰ ਆ, ਇਹ ਤਰੀਕਾ, ਕਿਉਂਕਿ ਸੰਸਕਾਰ ਅਤੇ ਸਸਕਾਰ ਦੇ ਵਿੱਚ ਬੜਾ ਫਰਕ ਆ। ਜਿਹੜੇ ਸੰਸਕਾਰ ਤਾਂ ਸਾਡਾ ਜਨਮ ਸੰਸਕਾਰ ਵੀ ਆ ਅਤੇ ਸਾਡਾ ਜਿਹੜਾ ਅੰਮ੍ਰਿਤ ਸੰਸਕਾਰ ਵੀ ਆ। ਸੰਸਕਾਰ ਤੋਂ ਅਸੀਂ ਸਮਝਣਾ ਚਾਹੀਦਾ ਸਾਨੂੰ ਜਿਹੜੇ ਸਾਡੇ ਸੰਸਕਾਰ ਆ, ਜਿਹੜੇ ਸਾਨੂੰ ਮਾਤਾ ਪਿਤਾ ਤੋਂ ਜਾਂ ਜਿੱਦਾਂ ਮਿਲੇ ਹੁੰਦੇ, ਕਹਿੰਦੇ ਬੱਚੇ ਨੂੰ ਬੜੇ ਚੰਗੇ ਸੰਸਕਾਰ ਮਿਲੇ ਹੋਏ ਆ, ਉਹਨਾਂ ਸੰਸਕਾਰਾਂ ਦੀ ਗੱਲ ਆ। ਪਰ ਜਿਹੜਾ ਅਸੀਂ ਸਰੀਰ ਨੂੰ ਸਾੜਦੇ ਹਾਂ, ਅਗਨੀ ਭੇਟ ਕਰਦੇ ਹਾਂ, ਉਹਨੂੰ ਸੰਸਕਾਰ ਕਰਨਾ ਨਹੀਂ ਕਹਿੰਦੇ। ਉਹ ਜਿਹੜੀ ਸੱਸੇ 'ਤੇ ਟਿੱਪੀ ਲੱਗੀ ਆ ਉਹ ਅਸੀਂ ਗਲਤ ਲਾਈ ਜਾਂਦੇ ਹਾਂ, ਉੱਥੇ ਬੋਲਣਾ ਸਸਕਾਰਨਾ।
ਜਿਵੇਂ ਅਸੀਂ ਅਰਦਾਸ ਵੀ ਕਰਨੀ ਆ ਤੇ ਪ੍ਰਾਣੀ ਦਾ ਸਸਕਾਰ ਕਰਨ ਦੀ ਆਗਿਆ ਬਖਸ਼ਿਸ਼ ਕਰੋ, ਸਸਕਾਰ ਕਰਨ ਦੀ, ਜਾਂ ਕਹਿਣਾ ਅਸੀਂ ਸਸਕਾਰ ਕਰਕੇ ਆਏ ਹਾਂ। ਤੋ ਸੰਸਕਾਰ ਨਹੀਂ, ਲਫ਼ਜ਼ ਆ ਸਸਕਾਰ। ਸਿੱਖ ਰਹਿਤ ਮਰਿਆਦਾ ਵਿੱਚ ਇਹ ਲਿਖਿਆ ਵੀ ਹੋਇਆ। ਤੋ ਕੁਝ ਲਫ਼ਜ਼ ਅਸੀਂ ਜਿਹੜੇ ਇੱਦਾਂ ਸੁਣੇ ਸੁਣਾਏ ਸਾਡੀ ਰਸਨਾ ਉੱਤੇ ਚੜ੍ਹੇ ਹੁੰਦੇ ਆਪਾਂ ਬੋਲਦੇ ਹਾਂ। ਤੋ ਸੰਸਕਾਰ ਨਹੀਂ ਬੋਲਣਾ, ਸਸਕਾਰ। ਹੁਣ ਜਦੋਂ ਘਰ ਸਹਿਜ ਪਾਠ ਰੱਖ ਹੋ ਗਿਆ ਜਾਂ ਗੁਰਦੁਆਰਾ ਸਾਹਿਬ ਵਿੱਚ ਸਹਿਜ ਪਾਠ ਰੱਖ ਹੋਇਆ, ਤੇ ਸਾਨੂੰ ਘਰ ਵਾਲਿਆਂ ਨੂੰ ਕੀ ਕਰਨਾ ਚਾਹੀਦਾ? ਬੈਠ ਕੇ ਪਾਠ ਸੁਣਨਾ ਚਾਹੀਦਾ। ਘਰ ਦੇ ਵਿੱਚ ਰੋਣ ਪਿੱਟਣ ਵਰਲਾਪ, ਪਾਠ ਕਿਉਂ ਰੱਖਦੇ ਹਾਂ ਆਪਾਂ? ਜਦੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ ਤੇ ਉਹਦੇ ਮਰਨ ਤੋਂ ਉਪਰੰਤ, ਉਹਦਾ ਸੰਸਕਾਰ ਕਰਨ ਤੋਂ ਉਪਰੰਤ ਅਸੀਂ ਸਹਿਜ ਪਾਠ ਕਿਉਂ ਰੱਖਦੇ ਹਾਂ ਜਾਂ ਅਖੰਡ ਪਾਠ ਸਾਹਿਬ ਕਿਉਂ ਰੱਖਦੇ ਹਾਂ? ਕਿਉਂਕਿ ਜਿਹੜਾ ਪ੍ਰਾਣੀ ਚੜ੍ਹਾਈ ਕੀਤਾ ਉਹਦੇ ਨਾਲ ਸਾਡਾ ਮੋਹ ਆ, ਸਾਡਾ ਪਿਆਰ ਆ, ਅਤੇ ਸਾਡੇ ਮਨਾਂ ਨੂੰ ਬੜਾ ਦੁੱਖ ਹੁੰਦਾ, ਵਿਛੋੜਾ ਸਹਿਣਾ ਬੜਾ ਔਖਾ ਹੁੰਦਾ। ਫਿਰ ਇਹ ਮਰਿਆਦਾ ਬਣਾਈ ਹੋਈ ਆ, ਕਿਉਂਕਿ ਦੂਸਰੇ ਧਰਮਾਂ ਦੇ ਵਿੱਚ ਵੀ ਪ੍ਰਾਣੀ ਦੇ ਮਰਨ ਤੋਂ ਬਾਅਦ ਜਿਹੜਾ ਪੁਜਾਰੀ ਸੀ ਉਹ ਪਾਠ ਪੂਜਾ ਦੱਸਦਾ ਸੀ ਵੀ ਇਸ ਤਰੀਕੇ ਦੇ ਨਾਲ ਪਾਠ ਪੂਜਾ ਹੋਵੇ ਤਾਂ ਪ੍ਰਾਣੀ ਦੀ ਜਿਹੜੀ ਮੁਕਤੀ ਹੋ ਸਕਦੀ ਹੈ। ਪ੍ਰਾਣੀ ਦੀ ਜਿਹੜੀ ਆਤਮਾ ਆ, ਉਹ ਆਤਮਾ ਦੀ ਜਿਹੜੀ ਭਟਕਣਾ ਆ ਉਹ ਖਤਮ ਹੋ ਗਈ। ਨਹੀਂ ਤਾਂ ਜੇ ਪਾਠ ਪੂਜਾ ਨਾ ਕੀਤਾ ਗਿਆ, ਜੇ ਉਹ ਉਹਨਾਂ ਦੇ ਮੁਤਾਬਕ ਜਿਹੜੇ ਕੋਈ ਕਰਨ ਵਾਲੇ ਕੋਈ ਕੰਮ ਆ, ਦਾਨ ਪੁੰਨ ਆ, ਉਹ ਨਾ ਕੀਤੇ ਗਏ, ਅਤੇ ਪ੍ਰਾਣੀ ਦੀ ਜਿਹੜੀ ਆਤਮਾ ਆ ਉਹ ਸਦਾ ਭਟਕਦੀ ਹੈ ਅਤੇ ਘਰ ਵਾਲਿਆਂ ਨੂੰ ਫਿਰ ਤੰਗ ਕਰਦੀ ਆ। ਇੱਦਾਂ ਜਿਹੜੇ ਲੋਕਾਂ ਨੂੰ ਭਰਮ ਪਾ ਕੇ ਸਮਾਜ ਦੇ ਵਿੱਚ ਇਹ ਜਿਹੜਾ ਸਾਡਾ ਸਿਸਟਮ ਸੀ ਪੁਜਾਰੀ, ਉਹ ਆਪਣਾ ਰੋਟੀ ਪਾਣੀ ਕਹਿ ਲਓ, ਆਪਣਾ ਉਹਨੇ ਜਿਹੜਾ ਸਿਸਟਮ ਚਲਾਇਆ ਹੋਇਆ ਸੀ। ਪਰ ਗੁਰਮਤਿ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਤਾਬਕ ਇਹ ਜਿਹੜਾ ਸਿਸਟਮ ਆ ਇਹ ਗਲਤ ਆ, ਕਿਉਂਕਿ ਗੁਰਮਤਿ ਦੇ ਅੰਦਰ ਜਦੋਂ ਪ੍ਰਾਣੀ ਚੜ੍ਹਾਈ ਕਰ ਗਿਆ ਅਤੇ ਉਹਦੇ ਮਰਨ ਤੋਂ ਬਾਅਦ ਜਿਹੜਾ ਆਪਾਂ ਸਹਿਜ ਪਾਠ ਰੱਖਣਾ ਜਾਂ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਨਾ, ਉਹਦਾ ਮਤਲਬ ਇੰਨਾ ਹੁੰਦਾ ਵੀ ਘਰ ਦੇ ਵਿੱਚ ਜਿਹੜੇ ਪ੍ਰਾਣੀ ਰਹਿ ਰਹੇ ਆ ਉਹ ਵਿਚਾਰੇ ਦੁਖੀ ਆ। ਉਹਨਾਂ ਦਾ ਦੁੱਖ ਦੂਰ ਕਰਨ ਦੇ ਲਈ ਉਹਨਾਂ ਦਾ ਧਿਆਨ ਜਿਹੜਾ ਆ ਉਹ ਕਿਸੇ ਚੰਗੇ ਪਾਸੇ ਹੋਵੇ, ਰੱਬ ਵਾਲੇ ਪਾਸੇ ਹੋਵੇ, ਅਤੇ ਉਹਨਾਂ ਦੇ ਅੰਦਰੋਂ ਜਿਹੜਾ ਪ੍ਰਾਣੀ ਦਾ ਵਿਛੋੜਾ ਆ ਉਹਦਾ ਦਰਦ ਜਿਹੜਾ ਆ ਉਹ ਘੱਟ ਹੋਵੇ। ਇਸ ਕਰਕੇ ਗੁਰੂ ਮਹਾਰਾਜ ਨੂੰ ਲਿਆ ਕੇ, ਗੁਰੂ ਗ੍ਰੰਥ ਸਾਹਿਬ ਸਾਹਿਬ ਦੀ ਸਵਾਰੀ ਲਿਆ ਕੇ ਉਹਨਾਂ ਦੇ ਕੋਲੋਂ ਉਪਦੇਸ਼ ਲਏ ਜਾਣ, ਉਹਨਾਂ ਦੀ ਬਾਣੀ ਜਿਹੜੀ ਆ ਉਹ ਉਹਦਾ ਉਚਾਰਨ ਹੋਵੇ, ਪੜ੍ਹੀ ਜਾਵੇ, ਸੁਣੀ ਜਾਵੇ, ਤਾਂ ਜੋ ਸਾਡੇ ਇਸ ਮਨ ਨੂੰ ਸ਼ਾਂਤੀ ਆਵੇ।
ਸਹਿਜ ਪਾਠ ਦਾ ਮਤਲਬ ਆ ਜਿਹੜੇ ਉੱਥੇ ਪ੍ਰਾਣੀ ਬੈਠੇ ਹੋਏ ਆ, ਜਿਉਂਦੇ ਆ, ਉਹਨਾਂ ਦੇ ਮਨ ਨੂੰ ਸ਼ਾਂਤੀ ਦੇਣ ਦੇ ਲਈ ਅਸੀਂ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਸਵਾਰੀ ਆ, ਘਰ ਦਾ ਮਾਹੌਲ ਜਿਹੜਾ ਠੀਕ ਕਰਨ ਦੇ ਲਈ ਅਸੀਂ ਗੁਰੂ ਸਾਹਿਬ ਦੀ ਸਵਾਰੀ ਲਿਆਉਂਦੇ ਹਾਂ, ਤਾਂ ਜੋ ਗੁਰੂ ਸਾਹਿਬ ਕਿਉਂਕਿ ਸਭ ਤੋਂ ਵੱਡੇ ਆ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਤਾਂ ਜੋ ਸਿਆਣਾ ਪੁਰਸ਼ ਆ ਕੇ, ਭਾਵ ਗੁਰੂ ਜੀ ਆ ਕੇ ਸਾਨੂੰ ਕੋਈ ਉਪਦੇਸ਼ ਦੇਣ ਕਿ ਸਾਨੂੰ ਸਮਝਾਉਣਗੇ ਕਿ ਜੋ ਆਇਆ ਸੋ ਚੱਲਸੀ, ਸਭ ਕੀ ਸਭ ਕੋ ਆਈ ਵਾਰੀ ਹੈ। ਇੱਦਾਂ ਦੇ ਜਦੋਂ ਉਪਦੇਸ਼ ਸਮਝਾਉਣਗੇ ਸਾਡੇ ਮਨ ਨੂੰ ਢਾਰਸ ਆਊਗਾ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਤੇ ਸਾਡੇ ਮਨ ਨੂੰ ਹੌਸਲਾ ਆਊਗਾ ਵੀ ਜਿੱਥੇ ਰਾਮ ਵਰਗੇ ਚਲੇ ਗਏ, ਰਾਵਣ ਵਰਗੇ ਚਲੇ ਗਏ, ਸਰੀਰ ਕਰਕੇ ਕੋਈ ਵੀ ਗੁਰੂ ਪੀਰ, ਕੋਈ ਮਨੁੱਖ ਵੀ ਵੱਡੇ ਤੋਂ ਵੱਡਾ ਸਰੀਰ ਕਰਕੇ ਨਹੀਂ ਰਹਿ ਸਕਦਾ। ਤੇ ਸਾਡੇ ਮਨ ਨੂੰ ਹੌਸਲਾ ਹੁੰਦਾ ਆਪਾਂ ਜਦੋਂ ਸੁਣਾਂਗੇ, ਸੰਗਤ ਕਰਾਂਗੇ, ਬੈਠਾਂਗੇ। ਤੋ ਪ੍ਰਾਣੀ ਦੇ ਮਰਨ ਤੋਂ ਉਪਰੰਤ ਜਿਹੜਾ ਅਸੀਂ ਸਹਿਜ ਪਾਠ ਜਾਂ ਕੋਈ ਸ਼੍ਰੀ ਅਖੰਡ ਪਾਠ ਸਾਹਿਬ ਆਪਣੇ ਘਰ ਰਖਵਾਉਂਦੇ ਹਾਂ, ਉਹਦਾ ਮਤਲਬ ਜਿਹੜਾ ਆ ਉਹ ਇਹ ਆ ਵੀ ਜਿਹੜੇ ਉੱਥੇ ਪ੍ਰਾਣੀ ਰਹਿ ਰਹੇ ਘਰ ਦੇ ਵਿੱਚ, ਉਹਨਾਂ ਨੂੰ ਸ਼ਾਂਤੀ ਆਵੇ, ਉਹਨਾਂ ਨੂੰ ਟਿਕਾ ਆਵੇ, ਉਹਨਾਂ ਦਾ ਦੁੱਖ ਜਿਹੜਾ ਆ ਉਹ ਦੂਰ ਹੋਵੇ। ਸਾਡਾ ਮਤਲਬ ਦੂਜਿਆਂ ਦੇ ਵਾਂਗ ਪ੍ਰਾਣੀ ਦੀ ਮੁਕਤੀ ਨਹੀਂ, ਕਿਉਂਕਿ ਦੂਜੇ ਕਹਿੰਦੇ ਸੀ ਪ੍ਰਾਣੀ ਦੀ ਮੁਕਤੀ ਵਾਸਤੇ, ਕਿਉਂਕਿ ਗੁਰਬਾਣੀ ਦੇ ਮੁਤਾਬਕ ਜਿਹੜੀ ਮੁਕਤੀ ਹੋਣੀ ਆ ਉਹ ਜਿਉਂਦੇ ਜੀ ਹੋਣੀ ਆ, ਆਪਣੀ ਮੁਕਤੀ ਆਪ ਕਰਨੀ ਆ। ਜੇ ਜਿਉਂਦੇ ਜੀ ਅਸੀਂ ਮੁਕਤ ਨਾ ਹੋਏ ਤੇ ਮਰ ਕੇ ਸਾਡੇ ਪਿੱਛਿਓਂ ਸਾਡੀ ਕੋਈ ਮੁਕਤੀ ਨਹੀਂ ਕਰਾ ਸਕਦਾ। ਗੁਰਮਤਿ ਨੇ ਇਸ ਗੱਲ ਦਾ ਜਿਹੜਾ ਖੰਡਨ ਕੀਤਾ, ਕਿਉਂਕਿ ਦੂਜੇ ਕਹਿੰਦੇ ਸੀ ਮਰਨ ਤੋਂ ਬਾਅਦ ਜਿਹੜਾ ਤੁਹਾਨੂੰ ਮੁਕਤ ਕੀਤਾ ਜਾਊਗਾ, ਆਹ ਪਾਠ ਪੂਜਾ ਹੋਊਗਾ, ਆਹ ਦਾਨ ਪੁੰਨ ਹੋਊਗਾ, ਆਹ ਉਹਦੇ ਜਿਹੜੇ ਪ੍ਰਾਣੀ ਦੇ ਪਿੱਛੋਂ ਦਾਨ ਨਾ ਕੀਤਾ, ਜਿੱਦਾਂ ਜਿਵੇਂ ਬਿਸਤਰਾ ਆਦਿਕ, ਬਸਤਰ ਆਦਿਕ ਜਾਂ ਹੋਰ ਕੋਈ ਖਾਣ ਪੀਣ ਦਾ ਸਮਾਨ, ਇਹ ਦਾਨ ਨਾ ਕੀਤਾ ਤੇ ਪ੍ਰਾਣੀ ਦੀ ਆਤਮਾ ਜਿਹੜੀ ਆ ਭਟਕਦੀ ਆ। ਤੋ ਇੱਦਾਂ ਦੀਆਂ ਜਿਹੜੀਆਂ ਗੱਲਾਂ ਸਮਾਜ ਦੇ ਵਿੱਚ ਪ੍ਰਚਲਿਤ ਸੀ, ਪਰ ਗੁਰਮਤਿ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਤਿਗੁਰੂ ਨੇ ਸਪਸ਼ਟ ਕੀਤਾ ਕਿ ਭਾਈ ਮਰ ਚੁੱਕੇ ਪ੍ਰਾਣੀ ਨੂੰ ਸਾਡਾ ਕੀਤਾ ਹੋਇਆ ਕੋਈ ਕਰਮ, ਸਾਡਾ ਕੀਤਾ ਹੋਇਆ ਕੋਈ ਦਾਨ ਪੁੰਨ, ਸਾਡਾ ਕੀਤਾ ਹੋਇਆ ਕੋਈ ਪਾਠ ਪੂਜਾ ਮਰ ਚੁੱਕੇ ਪ੍ਰਾਣੀ ਤੱਕ ਨਹੀਂ ਪਹੁੰਚਦਾ। ਇਸੇ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਹਰਿਦੁਆਰ ਜਾ ਕੇ ਜਦੋਂ ਪਾਣੀ ਸੁੱਟਦੇ ਸੀ ਪਾਂਡੇ, ਸੂਰਜ ਨੂੰ ਪਾਣੀ ਦੇ ਰਹੇ ਸੀ ਨਾ, ਕਹਿੰਦੇ ਸਾਡੇ ਪਿੱਤਰਾਂ ਤੱਕ ਪਹੁੰਚਦਾ, ਤੇ ਸਤਿਗੁਰੂ ਜੀ ਨੇ ਖੇਤਾਂ ਨੂੰ ਪਾਣੀ ਦਿੱਤਾ। ਉਹ ਕਹਿੰਦੇ ਤੁਹਾਡੇ ਉਹ ਉਲਟਾ ਕੰਮ ਹੋ ਗਿਆ। ਉਹ ਕਹਿੰਦੇ ਤੁਸੀਂ ਪਾਣੀ ਕਿੱਧਰ ਦੇ ਰਹੇ? ਕਹਿੰਦੇ ਆਪਾਂ ਖੇਤਾਂ ਨੂੰ ਦੇ ਰਹੇ, ਪਿੱਛੇ ਅਸੀਂ ਬੀਜ ਕੇ ਆਏ ਹਾਂ ਫਸਲ, ਫਸਲ ਸੁੱਕਦੀ ਹੋਊਗੀ। ਤੇ ਮੈਂ ਕਿਹਾ ਮੈਂ ਚਲੋ ਪਾਣੀ ਦੇ ਦਵਾਂ। ਕਹਿੰਦੇ ਤੁਹਾਡਾ ਪਾਣੀ ਨਹੀਂ ਪਹੁੰਚ ਸਕਦਾ, ਏਡੀ ਦੂਰ ਕਿੱਦਾਂ ਪਹੁੰਚੂਗਾ? ਤੇ ਉਹ ਸਤਿਗੁਰੂ ਜੀ ਨੇ ਫਿਰ ਕੱਟਿਆ ਉੱਥੇ, ਕਹਿੰਦੇ ਵੀ ਜੇ ਮੇਰਾ ਇੱਥੇ ਕਰਤਾਰਪੁਰ ਤੱਕ ਪਾਣੀ ਨਹੀਂ ਜਾ ਸਕਦਾ ਹਰਿਦੁਆਰ ਤੋਂ, ਤੇ ਤੁਹਾਡਾ ਪਾਣੀ ਜਿਹੜੇ ਪਿੱਤਰ ਲੋਕ ਕਿੱਥੇ ਆ, ਹਜ਼ਾਰਾਂ ਯੋਜਨ ਦੂਰ ਮੰਨੇ ਹੋਏ ਆ, ਸੂਰਜ ਤੋਂ ਵੀ ਗਾਂਹ।
ਤੇ ਉੱਥੇ ਤੱਕ ਤੁਹਾਡਾ ਪਾਣੀ ਕਿਵੇਂ ਪਹੁੰਚ ਸਕਦਾ? ਤੋ ਇਸ ਗੱਲ ਦੀ ਸਤਿਗੁਰੂ ਜੀ ਨੇ ਕਾਟ ਕੀਤੀ ਆ। ਸਾਡਾ ਕੋਈ ਵੀ ਕੀਤਾ ਕਰਮ ਮਰ ਚੁੱਕੇ ਪ੍ਰਾਣੀ ਤੱਕ ਨਹੀਂ ਪਹੁੰਚਦਾ। ਆਸਾ ਦੀ ਵਾਰ ਵਿੱਚ ਸਪਸ਼ਟ ਜਿਹੜਾ ਲਿਖਿਆ ਹੋਇਆ, ਜੇ ਮੁਹਾਕਾ ਘਰ ਮੂਹੇ ਘਰ ਮੂਹੇ ਪਿੱਤਰੀ ਦੇ ਅੱਗੇ ਵਸਤ ਸਿੰਝਾਣੀਏ ਪਿੱਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ ਮੁਸਫੀਏ ਕਰੇ, ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਆਸਾ ਦੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਦਾ ਸ਼ਬਦ ਆ ਵੀ ਜੇ ਮੁਹਾਕਾ ਘਰ ਮੂੰਹ ਹੈ, ਜੇ ਕੋਈ ਮੁਹਾਕਾ ਹੁੰਦਾ ਚੋਰ। ਉਦਾਹਰਣ ਦੇ ਕੇ ਮਹਾਰਾਜ ਨੇ ਸਮਝਾਇਆ, ਕਹਿੰਦੇ ਜੇ ਕੋਈ ਚੋਰ ਚੋਰੀ ਕਰਕੇ ਕਿਸੇ ਦੇ ਘਰੋਂ ਲਿਆ ਕੇ ਤੇ ਆਪਣੇ ਪਿੱਤਰਾਂ ਦੇ ਨਿਮਿਤ ਲੰਗਰ ਲਵਾਵੇ, ਖਾਣ ਪੀਣ ਨੂੰ ਦਾਨ ਕਰੇ, ਜੇ ਮੁਹਾਕਾ ਘਰ ਮੂੰਹ ਘਰ ਮੋਹ ਪਿੱਤਰੀ ਦੇ ਘਰ ਵਿੱਚ ਦੂਜੇ ਦਾ ਸਮਾਨ ਲਿਆ ਕੇ ਚੋਰੀ ਕਰਕੇ ਤੇ ਆਪਣੇ ਪਿੱਤਰਾਂ ਦਾ ਸ਼ਰਾਧ ਕਰਾਵੇ, ਦਾਨ ਪੁੰਨ ਕਰੇ ਉਹਨਾਂ ਦੇ ਨਾਂ ਦੇ ਉੱਤੇ, ਫਿਰ ਅੱਗੇ ਵਸਤ ਸਿੰਝਾਣੀ ਹੈ। ਫਿਰ ਉਹਨਾਂ ਦੇ ਗੱਲ ਇਹ ਕਹੀ ਜਾਂਦੀ ਆ ਕਿ ਜਿਹੜਾ ਅਸੀਂ ਦਾਨ ਪੁੰਨ ਕਰਦੇ ਹਾਂ, ਸ਼ਰਾਧ ਕਰਦੇ ਹਾਂ, ਲੰਗਰ ਲਗਵਾਉਂਦੇ ਹਾਂ, ਇਹ ਇਹ ਅੱਗੇ ਜਾ ਕੇ ਵਸਤੂਆਂ ਪਛਾਣ ਹੁੰਦੀਆਂ। ਪਿੱਤਰ ਲੋਕ ਦੇ ਵਿੱਚ ਜਿਹੜੀ ਇਹ ਵਸਤੂ ਪਛਾਣੀ ਜਾਂਦੀ ਆ ਵੀ ਕਿਹਦੇ ਘਰਦਿਆਂ ਨੇ ਸਮਾਨ ਭੇਜਿਆ। ਪਰ ਸਤਿਗੁਰੂ ਜੀ ਕਹਿੰਦੇ ਨਾਲੇ ਆਪਾਂ ਕਹਿੰਦੇ ਹਾਂ ਅੱਗੇ ਵਸਤ ਸਿੰਝਾਣੀ ਹੈ, ਅੱਗੇ ਵਸਤ ਪਛਾਣ ਹੋ ਜਾਂਦੀ ਆ। ਜੇ ਅੱਗੇ ਵਸਤ ਪਛਾਣ ਹੋ ਜਾਂਦੀ ਆ ਤਾਂ ਪਿੱਤਰੀ ਚੋਰ ਕਰੇ, ਫੇਰ ਤਾਂ ਤੁਸੀਂ ਪਿੱਤਰਾਂ ਨੂੰ ਵੀ ਚੋਰ ਬਣਾ ਦਿੱਤਾ, ਕਿਉਂਕਿ ਉੱਥੇ ਪਤਾ ਲੱਗ ਜਾਣਾ ਜਿਹਦੇ ਘਰੋਂ ਚੋਰੀ ਹੋਈ ਆ ਉਹਦੇ ਪਿੱਤਰ ਵੀ ਉੱਥੇ ਆ, ਜਿਹਨੇ ਚੋਰੀ ਕਰਕੇ ਸਮਾਨ ਲਿਆ ਕੇ ਭੇਜਿਆ ਉਹਦੇ ਪਿੱਤਰ ਵੀ ਉੱਥੇ ਹੀ ਆ। ਉਹ ਪਿੱਤਰਾਂ ਵਿੱਚ ਆਪਸ ਵਿੱਚ ਝਗੜਾ ਹੋ ਜਾਣਾ, ਉਹਨੇ ਕਹਿਣਾ ਮੇਰੇ ਘਰ ਤੋਂ ਆਇਆ, ਇਹ ਤੇਰੇ ਪਰਿਵਾਰ ਨੇ ਚੋਰੀ ਕਰਕੇ ਜਿਹੜਾ ਆ ਉਹ ਭੇਜਿਆ। ਉਹ ਚੋਰ ਨੇ ਕਹਿਣਾ ਮੇਰੇ ਘਰ ਚੋਂ ਆਇਆ। ਪਿੱਤਰੀ ਚੋਰ ਕਰੇ, ਪਿੱਤਰਾਂ 'ਚ ਵੀ ਲੜਾਈ ਪੈ ਗਈ, ਉੱਥੇ ਵੀ ਝਗੜਾ ਹੋ ਗਿਆ। ਤੇ ਸਤਿਗੁਰੂ ਜੀ ਕਹਿੰਦੇ ਵੱਢੀਏ ਹੱਥ ਦਲਾਲ ਕੇ, ਇਹ ਜਿਹੜਾ ਵਿੱਚ ਦਲਾਲੀ ਕਰਦਾ ਨਾ, ਜਿਹੜਾ ਇਹ ਕਹਿੰਦਾ ਵੀ ਇਹ ਸਾਡਾ ਕੀਤਾ ਕਰਮ ਉੱਥੇ ਪਹੁੰਚਦਾ, ਜਾਂ ਅਸੀਂ ਜੋ ਵੀ ਦਾਨ ਪੁੰਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਇਹਦਾ ਫਲ ਜਿਹੜਾ ਆ ਮਿਰਤਕ ਪ੍ਰਾਣੀ ਨੂੰ ਪ੍ਰਾਪਤ ਹੁੰਦਾ ਜਾਂ ਹੋਵੇ। ਤੇ ਸਤਿਗੁਰੂ ਜੀ ਕਹਿੰਦੇ ਵੱਢੀਏ ਹੱਥ ਦਲਾਲ ਕੇ, ਦਲਾਲ ਜਿਹੜਾ ਦਲਾਲੀ ਕਰਨ ਵਾਲਾ ਏਜੰਟ ਜਿਹਨੂੰ ਕਹਿ ਸਕਦੇ ਹਾਂ ਅਸੀਂ, ਜਿਹੜਾ ਵਿੱਚ ਦਲਾਲੀ ਕਰਦਾ, ਸਮਾਨ ਪਹੁੰਚਾਉਂਦਾ, ਉਹਦੇ ਹੱਥ ਜਿਹੜੇ ਆ ਮਹਾਰਾਜ ਕਹਿੰਦੇ ਵੱਢੇ ਜਾਂਦੇ ਆ ਪ੍ਰਭੂ ਦੇ ਘਰ ਵਿੱਚ। ਮੁਸਫੀ ਇਹ ਕਰੇ, ਜਿਹੜਾ ਵਿੱਚ ਮੁਸਫੀ ਕਰਦਾ, ਏਜੰਟੀ ਕਰਦਾ। ਨਾਨਕ ਅੱਗੇ ਸੋ ਮਿਲੇ, ਗੁਰੂ ਨਾਨਕ ਸਾਹਿਬ ਕਹਿੰਦੇ ਅੱਗੇ ਪਤਾ ਕੀ ਮਿਲਦਾ? ਇਹ ਨਹੀਂ ਮਹਾਰਾਜ ਨੇ ਕਿਹਾ ਵੀ ਅੱਗੇ ਕੁਛ ਮਿਲਦਾ ਨਹੀਂ, ਮਿਲਦਾ। ਸਤਿਗੁਰੂ ਜੀ ਕਹਿੰਦੇ ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਜਿਹੜਾ ਅਸੀਂ ਇੱਥੇ ਜਿਉਂਦੇ ਜੀ ਆਪ ਕਮਾਈ ਕਰਦੇ ਹਾਂ, ਕਮਾਈ ਕਰਕੇ ਉਹਦੇ ਵਿੱਚੋਂ ਅਸੀਂ ਕੁਝ ਦਾਨ ਪੁੰਨ ਸੇਵਾ ਕਰਦੇ ਹਾਂ, ਚੰਗੇ ਪਾਸੇ ਜਿਹੜਾ ਲਾਉਂਦੇ ਹਾਂ। ਇਹ ਕੀਤੀ ਹੋਈ ਕਮਾਈ ਜਿਹੜੀ ਆ, ਇਹੋ ਹੀ ਸਾਨੂੰ ਅੱਗੇ ਪ੍ਰਾਪਤ ਹੋਣੀ ਆ। ਸਾਡੇ ਮਰਨ ਤੋਂ ਬਾਅਦ ਜੇ ਕੋਈ ਸਾਡੇ ਪਿੱਛੇ ਭੇਜਦਾ ਕੁਛ, ਤੇ ਉਹ ਸਤਿਗੁਰੂ ਜੀ ਕਹਿੰਦੇ ਝੂਠ ਬੋਲਦਾ, ਉਹ ਦਲਾਲੀ ਕਰ ਰਿਹਾ, ਉਹ ਏਜੰਟ ਆ, ਉਹਦੇ ਹੱਥ ਜਿਹੜੇ ਆ ਵੱਢੇ ਜਾਂਦੇ ਆ, ਵੱਢੀਏ ਹੱਥ ਦਲਾਲ ਕੇ। ਤੋ ਗੁਰਮਤਿ ਦੇ ਵਿੱਚ ਕੁਝ ਵੀ ਕੀਤਾ ਹੋਇਆ, ਲੰਗਰ ਲਗਵਾਏ ਹੋਏ, ਪ੍ਰਾਣੀ ਦੇ ਨਿਮਿਤ ਸ਼ਰਾਧ ਕੀਤੇ ਹੋਏ ਜਾਂ ਪਾਠ ਪੂਜਾ ਕੀਤੇ ਹੋਏ, ਉਹ ਇੱਥੇ ਦੇ ਰਹਿਣ ਵਾਲੇ ਜਿਹੜੇ ਪ੍ਰਾਣੀ ਆ, ਜਿਹੜੇ ਜਿਉਂਦੇ ਆ, ਉਹਨਾਂ ਲਈ ਲਾਭਦਾਇਕ ਆ, ਉਹਨਾਂ ਵਾਸਤੇ ਆ, ਨਾ ਕਿ ਜਿਹੜਾ ਮਰ ਚੁੱਕਾ ਪ੍ਰਾਣੀ ਆ ਉਹਦੇ ਵਾਸਤੇ। ਕਿਉਂਕਿ ਮਰ ਚੁੱਕੇ ਪ੍ਰਾਣੀ ਤੱਕ ਸਤਿਗੁਰੂ ਜੀ ਨੇ ਸਪਸ਼ਟ ਬਾਣੀ 'ਚ ਕੀਤਾ, ਕੋਈ ਇੱਕ ਸੂਈ ਜਿੰਨੀ ਵੀ ਚੀਜ਼ ਜਿਹੜੀ ਆ ਕੋਈ ਪਹੁੰਚਾ ਨਹੀਂ ਸਕਦਾ, ਨਾ ਕੋਈ ਪਹੁੰਚਾਉਂਦਾ ਆ। ਇਹ ਨਿਰਾ ਜਿਹੜਾ ਪੁਜਾਰੀਵਾਦ ਦਾ ਫੈਲਾਇਆ ਹੋਇਆ ਜਾਲ ਸੀ, ਜਿਹੜਾ ਅੱਜ ਸਾਡੇ ਧਰਮ ਦੇ ਵਿੱਚ ਵੀ ਪੂਰੀ ਤਰ੍ਹਾਂ ਘਰ ਕਰ ਚੁੱਕਾ। ਅਸੀਂ ਵੀ ਉਹੀ ਜਿਹੜੇ ਲਫ਼ਜ਼ ਵਰਤਦੇ ਹਾਂ, ਜਿਹੜੇ ਲਫ਼ਜ਼ ਦੂਸਰੇ ਵਰਤਦੇ ਸੀ, ਉਹੀ ਲਫ਼ਜ਼ ਅਸੀਂ ਵਰਤਣੇ ਸ਼ੁਰੂ ਕਰ ਲਏ। ਉਹੀ ਅਸੀਂ ਜਿਹੜੀ ਗੁਰਬਾਣੀ ਆ ਉਹਨੂੰ ਪੜ੍ਹ ਕੇ ਅਤੇ ਪਰ ਗੁਰਬਾਣੀ ਦੇ ਉਲਟ ਜਿਹੜੇ ਆ ਅਸੀਂ ਜੋ ਵੀ ਕਰਦੇ ਹੈਗੇ ਆ ਧਰਮ ਕਰਮ, ਉਹ ਗੁਰਬਾਣੀ ਦੇ ਉਲਟ ਕਰ ਰਹੇ ਹਾਂ। ਤੋ ਬਾਈ ਸਿਰਫ ਮਿਰਤਕ ਪ੍ਰਾਣੀ ਦੇ ਬਾਅਦ ਜੋ ਅਸੀਂ ਪਾਠ ਪੂਜਾ ਕਰਾਉਣਾ, ਲੰਗਰ ਲਾਉਣਾ, ਜੋ ਵੀ ਅਸੀਂ ਕਰਮ ਕਰਨਾ, ਉਹ ਕਰਮ ਸਿਰਫ ਇੱਥੇ ਜਿਉਂਦੇ ਪ੍ਰਾਣੀ ਜਿਹੜੇ ਬੈਠੇ ਆ ਧਰਤੀ ਦੇ ਉੱਤੇ, ਉਹਦਾ ਪਰਿਵਾਰ, ਸਕੇ ਸੰਬੰਧੀ, ਉਹਨਾਂ ਨੂੰ ਲਾਭ ਹੋ ਸਕਦਾ। ਉਹਦਾ ਮਿਰਤਕ ਪ੍ਰਾਣੀ ਦੇ ਨਾਲ ਕੋਈ ਲਾਭ ਨਹੀਂ। ਉਹ ਸਿਰਫ ਉਹਦੀ ਅੰਤਮ ਅਰਦਾਸ ਕਰਨਾ ਇੱਕ ਸਾਡੀ ਸਿੱਖ ਧਰਮ ਦੀ ਮਰਿਆਦਾ ਆ ਵੀ ਜਦੋਂ ਅੰਤਮ ਅਰਦਾਸ ਇਕੱਠੇ ਹੋ ਕੇ ਅਸੀਂ ਸਾਰਿਆਂ ਨੇ ਉਸ ਪ੍ਰਭੂ ਦੇ ਅੱਗੇ ਅਰਦਾਸ ਕਰਨੀ ਆ ਕਿ ਇਸ ਵਿਛੜੀ ਹੋਈ ਆਤਮਾ ਨੂੰ ਸਦੀਵ ਕਾਲ ਦੇ ਲਈ ਚਰਨਾਂ ਵਿੱਚ ਨਿਵਾਸ ਦੇਣਾ। ਇਹ ਤੋਂ ਬਾਅਦ ਸਾਰਾ ਕੁਝ ਖਤਮ। ਇਹ ਤੋਂ ਬਾਅਦ ਕੋਈ ਹੋਰ ਬਰੀਣਾ ਨਹੀਂ। ਅੱਠਾਂ ਮਹੀਨਿਆਂ ਬਾਅਦ, ਨੌਆਂ ਮਹੀਨਿਆਂ ਬਾਅਦ ਜਾ ਕੇ ਅਤੇ ਬਰੀਣਾ ਕਰਨਾ। ਉੱਥੇ ਅਸੀਂ ਫਿਰ ਜਿਹੜੇ ਉਹ ਸਾਡੇ ਭਾਈ ਆ ਜਾਂ ਕੀਰਤਨ ਵਾਲੇ ਹੁੰਦੇ ਜਾਂ ਕੋਈ, ਮਤਲਬ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਸਾਲ ਬਾਅਦ ਫੇਰ ਕਹਿ ਦਿੰਦੇ ਆ ਵਿਛੜੇ ਹੋਈ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਦੇਣਾ। ਕਈ ਵਾਰੀ ਦਸਵੀਂ ਦਸਵੀਂ ਬਰਸੀ ਹੁੰਦੀ ਆ, ਅਸੀਂ ਫੇਰ ਕਹਿ ਦਈਦਾ ਵਿਛੜੀ ਹੋਈ ਆਤਮਾ ਨੂੰ ਚਰਨਾਂ ਵਿੱਚ ਨ ਕੀ ਜਿਹੜੀ ਪਹਿਲੀ ਵਾਰੀ ਅਰਦਾਸ ਕੀਤੀ ਆ, ਜੇ ਆਤਮਾ ਭਟਕਦੀ ਆ ਵੀ ਇਹਦਾ ਮਤਲਬ ਸਾਨੂੰ ਭਰੋਸਾ ਨਹੀਂ ਉਸ ਮਾਲਕ ਦੇ ਉੱਤੇ। ਅਸੀਂ ਹਰ ਸਾਲ ਹੀ ਕਹੀ ਜਾਂਦੇ ਵਿਛੜੀ ਹੋਈ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਦੇਣਾ। ਤੋ ਇਹ ਅੰਤਿਮ ਅਰਦਾਸ ਹੈ ਇੱਕੋ ਵਾਰੀ, ਉਸ ਤੋਂ ਬਾਅਦ ਪ੍ਰਾਣੀ ਦੇ ਨਿਮਿਤ ਕੋਈ ਵੀ ਹਾਂ, ਇੱਕ ਗੱਲ ਅਸੀਂ ਕਰ ਸਕਦੇ ਹਾਂ, ਪ੍ਰਾਣੀ ਦੀ ਯਾਦ ਦੇ ਵਿੱਚ ਅਸੀਂ ਸਾਲ ਬਾਅਦ, ਛੇ ਮਹੀਨੇ, ਜਦੋਂ ਮਰਜ਼ੀ ਅਸੀਂ ਜਿਹੜਾ ਇਕੱਠ ਕਰ ਸਕਦੇ ਹਾਂ, ਸੰਗਤ ਕਰਵਾ ਸਕਦੇ ਹਾਂ, ਸ਼੍ਰੀ ਅਖੰਡ ਪਾਠ ਸਾਹਿਬ ਕਰਵਾ ਸਕਦੇ ਹਾਂ, ਪਰ ਉਹਦੇ ਵਿੱਚ ਅਸੀਂ ਇਹ ਕਹਿਣਾ ਕਿ ਇਹ ਪ੍ਰਾਣੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣਾ, ਇਹ ਸਤਿਗੁਰੂ ਜੀ ਕਹਿੰਦੇ ਨਿਰੀ ਮਨਮਤ ਆ। ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਅਸੀਂ ਯਾਦ ਕਰ ਸਕਦੇ ਹਾਂ, ਕਿਉਂਕਿ ਸਾਡੇ ਨਾਲ ਰਿਹਾ ਆ, ਸਾਡੇ ਮਾਤਾ ਪਿਤਾ ਸੀ ਜਾਂ ਸਾਡਾ ਭੈਣ ਭਰਾ ਸੀ, ਜੋ ਵੀ ਸੀ, ਉਹਦੇ ਪਿਆਰ ਦੇ ਵਿੱਚ ਅਸੀਂ ਮਿਲ ਬੈਠ ਕੇ ਉਹਦੀ ਉਹਦੀ ਯਾਦ ਜਿਹੜੀ ਹੈ ਤਾਜ਼ਾ ਕਰ ਸਕਦੇ ਹਾਂ। ਪਰ ਅਸੀਂ ਕਹੀਏ ਵੀ ਸਾਲ ਬਾਅਦ ਜੇ ਬਰੀਣਾ ਨਾ ਕਰਾਇਆ ਤੇ ਪ੍ਰਾਣੀ ਦੀ ਆਤਮਾ ਜਿਹੜੀ ਆ ਉਹ ਭਟਕਦੀ ਰਹੂਗੀ, ਇਹ ਸਤਿਗੁਰੂ ਜੀ ਕਹਿੰਦੇ ਵਹਿਮ ਆ, ਇਹ ਭਰਮ ਆ, ਇਹ ਪਖੰਡ ਆ। ਤੋ ਸਿੱਖ ਨੇ ਗੁਰੂ ਤੋਂ ਮੱਤ ਲੈ ਕੇ ਜਿਹੜੇ ਆ ਸਾਰੇ ਕਾਰਜ ਉਹ ਕਰਨੇ ਆ। ਸਿੱਖ ਰਹਿਤ ਮਰਿਆਦਾ ਦੇ ਉਲਟ ਕੋਈ ਵੀ ਆਪਾਂ ਆਪਣੇ ਜੀਵਨ ਵਿੱਚ ਕਾਰਜ ਨਾ ਕਰੀਏ। ਇੱਕ ਹੋਰ ਸਿੱਖ ਰਹਿਤ ਮਰਿਆਦਾ ਵਿੱਚ ਆਉਂਦਾ, ਜਦੋਂ ਪ੍ਰਾਣੀ ਦਾ ਅੰਗੀਠਾ ਬਿਲਕੁਲ ਠੰਡਾ ਹੋ ਜਾਏ, ਅਗਨੀ ਭੇਟ ਹੋ ਗਿਆ, ਪੂਰੀ ਤਰ੍ਹਾਂ ਪ੍ਰਾਣੀ ਜਿਹੜਾ ਆ ਉਹ ਅੱਗ ਦੇ ਵਿੱਚ ਸੜ ਗਿਆ, ਉਹ ਤੋਂ ਦੂਏ ਦਿਨ ਜਾਂ ਤੀਏ ਦਿਨ ਉਹਦੇ ਫਿਰ ਆਪਾਂ ਕਹਿੰਦੇ ਹਾਂ ਹੁਣ ਇਹਦੇ ਦੇ ਜਿਹੜੇ ਆ ਆਪਾਂ ਫੁੱਲ ਚੁਗਣੇ ਆ। ਤੋ ਫੁੱਲ ਚੁਗਣੇ ਨਹੀਂ, ਇਹ ਵੀ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਕਿ ਫੁੱਲ ਜਿਹੜੇ ਆ ਚੁਗਣੇ ਨਹੀਂ, ਉਹਨਾਂ ਫੁੱਲਾਂ ਨੂੰ ਭਾਵ ਸਾਰੇ ਅੰਗੀਠੇ ਨੂੰ, ਸਾਡੇ ਕਿਹਾ ਜਾਂਦਾ ਅੰਗੀਠਾ ਸਮੇਟਣਾ, ਫੁੱਲ ਚੁਗਣੇ ਨਹੀਂ, ਅੰਗੀਠਾ ਸਮੇਟਣਾ। ਜਿੰਨਾ ਵੀ ਅੰਗੀਠਾ ਆ, ਜਿੰਨੀ ਸਵਾਹ ਆ ਜਾਂ ਪ੍ਰਾਣੀ ਦੀਆਂ ਜਿਹੜੀਆਂ ਹੱਡੀਆਂ, ਉਹ ਸਾਰੇ ਦਾ ਸਾਰਾ ਅੰਗੀਠਾ ਇਕੱਠਾ ਕਰਕੇ ਉਹਨੂੰ ਕਿਸੇ ਕੱਪੜੇ ਵਿੱਚ, ਕਿਸੇ ਬੋਰੀ ਵਿੱਚ ਪਾ ਕੇ, ਝੋਲੇ ਵਿੱਚ ਪਾ ਕੇ ਲਾਗੇ ਕਿਤੇ ਵੀ ਵਗਦੇ ਪਾਣੀ ਦੇ ਵਿੱਚ ਜਾ ਕੇ ਰੋੜ੍ਹ ਆਉਣਾ। ਉਹਦੇ ਲਈ ਕੋਈ ਅਰਦਾਸ ਨਹੀਂ। ਉਹ ਆਪਣੇ ਮਨ ਵਿੱਚ ਕੋਈ ਕਰਦਾ ਸੌ ਵਾਰੀ ਕਰੀ ਜਾਏ, ਪਰ ਉਹਦੇ ਲਈ ਕੋਈ ਇੱਦਾਂ ਅਰਦਾਸ ਨਹੀਂ ਜਿੱਦਾਂ ਪ੍ਰਾਣੀ ਨੂੰ ਅਗਨੀ ਭੇਟ ਕਰਨ ਵੇਲੇ ਅਰਦਾਸ ਦੀ ਮਰਿਆਦਾ ਆ, ਘਰੋਂ ਚਾਲੇ ਪਾਉਣ ਵੇਲੇ ਅਰਦਾਸ ਦੀ ਮਰਿਆਦਾ ਆ। ਇਸ ਤਰ੍ਹਾਂ ਜਿਹੜੀ ਅਸਤ ਅੰਗੀਠਾ ਸਮੇਟਣਾ, ਉਸ ਵੇਲੇ ਜਿਹੜੀ ਆ ਕੋਈ ਮਰਿਆਦਾ ਨਹੀਂ ਵੀ ਆਪਾਂ ਅਰਦਾਸ ਕਰਕੇ ਅੰਗੀਠਾ ਸਮੇਟਣਾ, ਜਾਂ ਉਸ ਅੰਗੀਠੇ ਨੂੰ ਜਦੋਂ ਅਸੀਂ ਜਲ ਪ੍ਰਵਾਹ ਕਰਨ ਜਾਣਾ ਅਤੇ ਉੱਥੇ ਵੀ ਜਿਹੜੀ ਆ ਉਹ ਅਰਦਾਸ ਕੀਤੀ ਜਾਵੇ। ਹਾਂ, ਮਨ ਦੇ ਵਿੱਚ ਜਿਹੜੇ ਘਰ ਵਾਲੇ ਆ ਜਿਵੇਂ ਮਰਜ਼ੀ ਅਰਦਾਸ ਕਰਨ, ਪਰ ਇਹ ਕੋਈ ਸਪੈਸ਼ਲ ਮਰਿਆਦਾ ਨਹੀਂ ਬਈ ਅੰਗੀਠਾ ਸਮੇਟਣ ਵੇਲੇ ਵੀ ਅਰਦਾਸ ਹੋਵੇ ਅਤੇ ਅਗਾਂਹ ਜਦੋਂ ਜਲ ਪ੍ਰਵਾਹ ਕਰਨੀ ਅਸਥੀਆਂ ਉੱਥੇ ਵੀ ਅਰਦਾਸ ਹੋਵੇ, ਕਿਉਂਕਿ ਉਹ ਤਾਂ ਮਿੱਟੀ ਹੋ ਚੁੱਕੀ ਆ। ਉਹ ਅੰਗੀਠਾ ਸਮੇਟਣ ਦਾ ਮਤਲਬ ਕੀ ਆ ਕਿ ਜਗ੍ਹਾ ਦੀ ਸਫਾਈ ਹੋ ਜਾਏ, ਇਹ ਨਾ ਹੋਵੇ ਕਿ ਉੱਥੇ ਖਿਲਾਰਾ ਹੱਡੀਆਂ ਜਿਹੜੀਆਂ ਖਿਲਰਦੀਆਂ ਰਹਿਣ। ਫਿਰ ਇਹ ਵੀ ਲਿਖਿਆ ਹੋਇਆ ਵੀ ਜੇ ਲਾਗੇ ਤੁਹਾਡੇ ਕਿਤੇ ਪਾਣੀ ਨਹੀਂ ਵਗਦਾ, ਕੋਈ ਨਹਿਰ ਨਹੀਂ, ਅਤੇ ਤੁਸੀਂ ਸ਼ਮਸ਼ਾਨ ਭੂਮੀ 'ਚ ਟੋਆ ਪੱਟ ਕੇ ਅਤੇ ਉੱਥੇ ਉਹ ਸਾਰਾ ਅੰਗੀਠਾ ਉਹਦੇ ਵਿੱਚ ਪਾ ਕੇ ਦੱਬ ਦਿਓ। ਕੋਈ ਭਰਮ ਨਹੀਂ, ਕੋਈ ਵਹਿਮ ਵਾਲੀ ਗੱਲ ਨਹੀਂ। ਜੇ ਪਾਣੀ ਵਗਦਾ ਤਾਂ ਬਹੁਤ ਵਧੀਆ, ਉਸ ਪਾਣੀ ਦੇ ਵਿੱਚ ਵਗਦੇ ਵਿੱਚ ਸਾਰੀ ਰਾਖ ਅਤੇ ਹੱਡੀਆਂ ਸੁੱਟ ਆਓ, ਨਹੀਂ ਤਾਂ ਸਭ ਤੋਂ ਵਧੀਆ ਫਿਰ ਕੰਮ ਆ ਉੱਥੇ ਹੋਰ ਵੀ ਟੋਆ ਪੱਟ ਕੇ ਪ੍ਰਾਣੀ ਦੀਆਂ ਅਸਥੀਆਂ ਜਾਂ ਜਿਹੜੀਆਂ ਉੱਥੇ ਦੱਬ ਦਿੱਤੀਆਂ ਜਾਣ।
ਇਹਦੇ ਵਿੱਚ ਵਹਿਮ ਨਹੀਂ ਕਰਨਾ, ਕੋਈ ਭਰਮ ਨਹੀਂ ਕਰਨਾ ਬਈ ਇਹ ਹਰਿਦੁਆਰ ਪਾ ਕੇ ਆਉਣੀ ਆ, ਪਤਾਲਪੁਰੀ ਪਾ ਕੇ ਆਉਣੀ ਆ ਜਾਂ ਕੀਰਤਪੁਰ ਸਾਹਿਬ ਸਾਹਿਬ ਪਾ ਕੇ ਆਉਣੀ ਆ। ਇਹਨਾਂ ਸਥਾਨਾਂ 'ਤੇ ਜਾ ਕੇ ਪਾਉਣਾ ਵੀ ਮਨਮਤ ਆ। ਜੇ ਅਸੀਂ ਕਹੀਏ ਕੀਰਤਪੁਰ ਸਾਹਿਬ ਜਾ ਕੇ ਪ੍ਰਾਣੀ ਦੀਆਂ ਅਸਥੀਆਂ ਪਾ ਕੇ ਆਈਏ, ਜਾਂ ਪਤਾਲਪੁਰੀ ਜਾ ਕੇ ਪਾ ਕੇ ਆਈਏ, ਜਾਂ ਹਰਿਦੁਆਰ ਸਾਹਿਬ ਜਾਂ ਹਰਿਦੁਆਰ ਜਾ ਕੇ ਪਾ ਕੇ ਆਈਏ, ਅਤੇ ਇਹ ਇਹ ਵੀ ਮਹਾਰਾਜ ਜੀ ਨੇ, ਇਹ ਵੀ ਸਾਡੇ ਪੰਥ ਨੇ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਵੀ ਇਹ ਵੀ ਮਨ ਮੱਤ ਆ। ਹਾਂ, ਜਿਨ੍ਹਾਂ ਨੂੰ ਲਾਗੇ ਪੈਂਦਾ ਪਤਾਲਪੁਰੀ, ਜਿਨ੍ਹਾਂ ਨੂੰ ਲਾਗੇ ਪੈਂਦਾ ਕਰਤਾਰਪੁਰ ਸਾਹਿਬ, ਜਿਨ੍ਹਾਂ ਨੂੰ ਲਾਗੇ ਪੈਂਦਾ ਹਰਿਦੁਆਰ, ਉਹ ਪਾ ਸਕਦੇ ਉੱਥੇ। ਜੇ ਸਾਨੂੰ ਲਾਗੇ ਕੋਈ ਹੋਰ ਨਹਿਰ ਆ, ਹੋਰ ਸਥਾਨ ਆ, ਤੇ ਅਸੀਂ ਉੱਥੇ ਪਾ ਸਕਦੇ ਹਾਂ। ਇਹਦੇ ਵਿੱਚ ਕੋਈ ਭਰਮ ਨਹੀਂ ਵੀ ਜੇ ਇਹਨਾਂ ਸਥਾਨਾਂ ਦੇ ਉੱਤੇ ਜਾ ਕੇ ਅਸੀਂ ਨਾ ਪਾਏ ਅਸਤ ਤੇ ਪ੍ਰਾਣੀ ਜਿਹੜਾ ਆ ਉਹ ਮੁਕਤ ਨਹੀਂ ਹੋਣਾ। ਤੋ ਇਹਨਾਂ ਵਹਿਮਾਂ ਚੋਂ ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਰਾਹੀਂ ਜਿਹੜਾ ਕੱਢਿਆ ਹੋਇਆ, ਸਪਸ਼ਟ ਲਿਖਿਆ ਹੋਇਆ ਕਿ ਭਾਈ ਜਿਉਂਦਿਆਂ ਦੀ ਸੇਵਾ ਕਰੋ, ਜਿਉਂਦਿਆਂ ਦੀ ਇੱਜ਼ਤ ਕਰੋ, ਜਿਉਂਦਿਆਂ ਦਾ ਸਤਿਕਾਰ ਕਰੋ। ਮਰਨ ਤੋਂ ਬਾਅਦ ਅਸੀਂ ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸ਼ਰਾਧ ਕਰਾਹੇ, ਜਿਹੜਾ ਮਰਿਆਂ ਦੇ ਭਾਵੇਂ ਅਸੀਂ ਜੋ ਮਰਜ਼ੀ ਦਾਨ ਪੁੰਨ ਜਿਹੜਾ ਉਹ ਕਰੀਏ, ਉਹਦਾ ਮਰ ਚੁੱਕੇ ਪ੍ਰਾਣੀ ਨੂੰ ਕੋਈ ਲਾਭ ਨਹੀਂ ਹੁੰਦਾ। ਉਹਦਾ ਸੰਸਾਰ ਤੋਂ ਜਾ ਚੁੱਕੇ ਪ੍ਰਾਣੀ ਨੂੰ ਕੁਝ ਵੀ ਜਿਹੜਾ ਇੱਕ ਸੂਈ ਜਿੰਨਾ ਵੀ ਉਹਦੇ ਤੱਕ ਕੋਈ ਪਹੁੰਚਦਾ ਨਹੀਂ। ਉਹਦੇ ਤੱਕ ਉਹੀ ਚੀਜ਼ ਪਹੁੰਚਦੀ ਹੈ ਜਿਹੜੀ ਉਹਨੇ ਆਪ ਜਿਉਂਦੇ ਜੀ ਜਿੱਦਾਂ ਦੀ ਇੱਥੇ ਕਮਾਈ ਕੀਤੀ ਹੁੰਦੀ ਆ, ਜਿੱਦਾਂ ਦੇ ਇੱਥੇ ਕੰਮ ਕੀਤੇ ਹੁੰਦੇ ਆ, ਜਿੱਦਾਂ ਦਾ ਇੱਥੇ ਦਾਨ ਪੁੰਨ ਕੀਤਾ ਹੁੰਦਾ, ਉਹਦਾ ਫਲ ਜਿਹੜਾ ਆ ਉਹਨੂੰ ਪ੍ਰਾਪਤ ਹੁੰਦਾ। ਸਾਡਾ ਭੇਜਿਆ ਹੋਇਆ ਪਿੱਛੋਂ ਸਮਾਨ ਜਿਹੜਾ ਉਹ ਉਸ ਪ੍ਰਾਣੀ ਤੱਕ ਨਹੀਂ ਪਹੁੰਚਦਾ। ਤੋ ਇਹ ਹੈ ਸਿੱਖ ਰਹਿਤ ਮਰਿਆਦਾ, ਇਹ ਹੈ ਸਿੱਖ ਰਹਿਤ ਮਰਿਆਦਾ ਕਿ ਸਸਕਾਰ ਜਿਹੜਾ ਆ ਉਹ ਪ੍ਰਾਣੀ ਦਾ ਕਿਵੇਂ ਕਰਨਾ। ਉਹਦੇ ਵਿੱਚ ਕੋਈ ਭਰਮ ਨਹੀਂ ਕਰਨਾ, ਕੋਈ ਵਹਿਮ ਨਹੀਂ ਕਰਨਾ, ਕੋਈ ਇਹ ਨਹੀਂ ਕਹਿਣਾ ਦਿਨ ਆ ਕਿ ਰਾਤ ਆ। ਰਾਤ ਵੇਲੇ ਵੀ ਅਸੀਂ ਕਰ ਸਕਦੇ ਹਾਂ, ਸ਼ਾਮ ਨੂੰ ਵੀ ਕਰ ਸਕਦੇ ਹਾਂ, ਸਵੇਰੇ ਵੀ ਕਰ ਸਕਦੇ ਹਾਂ, ਦੁਪਹਿਰੇ ਵੀ ਸਸਕਾਰ ਕਰ ਸਕਦੇ ਹਾਂ। ਸਿੱਖ ਧਰਮ ਦੇ ਵਿੱਚ ਕੋਈ ਭਰਮ ਨਹੀਂ। ਸਤਿਗੁਰੂ ਜੀ ਨੇ ਸਾਨੂੰ ਸਾਰੇ ਭਰਮਾਂ ਦੇ ਹਨੇਰੇ ਵਿੱਚੋਂ ਕੱਢ ਕੇ ਗਿਆਨ ਦਾ ਚਾਨਣ ਜਿਹੜਾ ਸਾਨੂੰ ਬਖਸ਼ਿਸ਼ ਕੀਤਾ। ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਬਸੇ ਮਨ ਆਏ। ਤੋ ਗੁਰਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਈਏ, ਵਹਿਮਾਂ ਚੋਂ ਨਿਕਲੀਏ, ਭਰਮਾਂ ਚੋਂ ਨਿਕਲੀਏ, ਤਾਂ ਹੀ ਲੋਕ ਪਰਲੋਕ ਸੁਹੇਲੇ ਹੋਣਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।